ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ ਦੱਸਦੇ ਇਹ ਅੱਜ ਕਾਂਗਰਸ ਪਾਰਟੀ ਦੇ ਵੱਲੋਂ ਜਿਹੜਾ ਹੈ ਸਾਬਕਾ ਵਿਧਾਇਕ ਅਮਿਤ ਵਿਜ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜਾ ਹੈ ਬਾਲਮਿਕੀ ਚੌਂਕ ਦੇ ਵਿੱਚ ਡੀਐਸਪੀ ਦਫ਼ਤਰ ਦੇ ਬਾਹਰ ਮੋਰਚਾ ਜੜਾਇਓ ਖੋਲ ਦਿੱਤਾ ਗਿਆ ਪੰਜਾਬ ਸਰਕਾਰ ਦੇ ਉੱਤੇ ਵੱਡੇ ਸਵਾਲ ਜਿਹੜੇ ਨੇ ਖੜੇ ਹੁੰਦੇ ਨਜ਼ਰ ਆ ਰਹੇ ਨੇ ਦਿਨ ਦਿਹਾੜੇ ਬੱਚਿਆਂ ਨੂੰ ਜਿਹੜਾ ਅਗਵਾ ਕੀਤਾ ਜਾ ਰਿਹਾ ਹੈ ਤੇ ਕਤਲੇ ਆਮ ਜਿਹੜੇ ਹੋ ਰਹੇ ਨੇ ਜਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਨੇ ਉਹਨਾਂ ਨੂੰ ਅਗਵਾ ਕੀਤਾ ਜਾ ਰਿਹਾ ਹੈ ਕਈ ਤਰ੍ਹਾਂ ਦੇ ਅਜਿਹੇ ਮਾਮਲੇ ਜਿਹੜੇ ਨੇ ਉਹ ਵੱਧਦੇ ਨਜ਼ਰ ਆ ਰਹੇ ਚੋਰੀ-ਚਕਾਰੀ ਜਿਹੜੀ ਉਹ ਵੱਧਦੀ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਨਸ਼ਿਆਂ ਦੇ ਖਿਲਾਫ ਵੀ ਜਿਹੜਾ ਹੈ ਇੱਕ ਵੱਡਾ ਜਿਹੜਾ ਸ਼ਿਕੰਜਾ ਕਸਣ ਦੀ ਕੋਸ਼ਿਸ਼ ਜਿਹੜੀ ਹੈ ਪੰਜਾਬ ਸਰਕਾਰ ਦੀ ਉਹ ਨਾਕਾਮ ਹੁੰਦੀ ਨਜ਼ਰ ਆ ਰਹੀ ਹੈ ਇਸ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ ਕਾਂਗਰਸ ਕਾਰਜਕਰਤਾਵਾਂ ਨੇ ਉਹਨਾਂ ਨੇ ਪੁਰਾਣਾ ਡੇਟਾ ਜਿਹੜਾ ਹੈ 2022 ਦਾ ਸੀ ਕਹਿ ਸਕਦੇ ਆ ਉਹ ਸਾਰਾ ਡੇਟਾ ਜਿਹੜਾ ਹੈ ਉਹ ਲਿਆ ਕੇ ਸਾਹਮਣੇ ਰੱਖ ਦਿੱਤਾ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਹੈ ਹਮੇਸ਼ਾ ਕਿਹਾ ਜਾਂਦਾ ਹੈ ਕਿ ਪੰਜਾਬ ਦੀ ਨੁਹਾਰ ਬਦਲਣੀ ਹੈ ਉਹ ਨੁਹਾਰ ਜਿਹੜੀ ਹੈ ਉਹ ਬਦਲੀ ਤਾਂ ਨਹੀਂ ਜਾ ਰਹੀ ਪਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜਾ ਹੈ ਰੰਗਲਾ ਪੰਜਾਬ ਛੱਡ ਕੇ ਉਸ ਨੂੰ ਜਿਹੜਾ ਹੈ ਗੰਦਲਾ ਪੰਜਾਬ ਜਿਹੜਾ ਅਸੀਂ ਕਹਿ ਸਕਦੇ ਆ ਉਹ ਦਿਖਾਈ ਦਿੰਦਾ ਨਜ਼ਰ ਆ ਰਿਹਾ ਹੈ ਅਜਿਹੇ ਸਵਾਲ ਜਿਹੜੇ ਨੇ ਖੜੇ ਕੀਤੇ ਗਏ ਨੇ ਇਸ ਮੌਕੇ ਤੇ ਜਦੋਂ ਗੱਲਬਾਤ ਕੀਤੀ ਗਈ ਸਾਬਕਾ ਵਿਦਾਇਕਾ ਮਿਤਵਿਜ ਦੇ ਨਾਲ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਨਾ ਦੇ ਅਗਵਾਈ ਦੇ ਵਿੱਚ ਪਠਾਨਕੋਟ ਦੇ ਵਿੱਚ ਇਹ ਤਰਨਾ ਜਿਹੜਾ ਹੈ ਇਹ ਮੋਰਚਾ ਜਿਹੜਾ ਉਹ ਖੋਲਿਆ ਗਿਆ ਤਾਂ ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਇਸ ਮੋਰਚੇ ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਉੱਤੇ ਕੀ ਕੀ aarop ਜਿਹੜੇ ਨੇ ਉਹ ਲਗਾਏ ਨੇ ਦੇਖਨੇ ਆ ਕਿੰਨੇ ਆਰੋਪ ਇਹ ਸੱਚੇ ਨੇ ਜਾਂ ਕਿੰਨੇ ਝੂਠੇ ਨੇ ਇਹ ਤਾਂ ਹੁਣ ਸੁਣ ਕੇ ਹੀ ਪਤਾ ਲੱਗੇਗਾ ਆਓ ਸੁਣ ਲਈਏ ਦੇਖੋ ਇਹ ਮੁੱਦਾ ਇਹਨਾਂ ਸੀਰੀਅਸ ਹੈ ਕਿ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਖਰਗੇ ਸਾਹਿਬ ਰਾਹੁਲ ਜੀ ਸੋਨੀਆ ਜੀ ਔਰ ਇਵਨ ਸਾਡੇ ਸਟੇਟ ਦੇ ਪ੍ਰਧਾਨ ਰਾਜਾ ਵੜਿੰਗ ਜੀ ਸਾਡੇ ਸੂਬੇ ਦੇ ਮੈਂਬਰ ਆਫ ਪਾਰਲੀਮੈਂਟ ਸੁਖੀ ਜੀ ਇਹ ਸਾਰੇ ਇਸ ਚੀਜ਼ ਨੂੰ ਇਸ ਮੁੱਦੇ ਨੂੰ ਇਵਨ ਸੀਐਲਪੀ ਸਾਹਿਬ ਸਭ ਨੂੰ ਇਹ ਮੁੱਦਾ ਪਤਾ ਹੈ ਮੈਂ ਹੁਣ ਇੱਕ ਡਾਟਾ ਤੁਹਾਡੇ ਨਾਲ ਸ਼ੇਅਰ ਕਰਨਾ ਸਿਰਫ 2022 ਦਾ 2022 ਦੇ ਵਿੱਚ ਜਿਹੜੇ ਕ੍ਰਾਈਮ ਕੇਸ ਰਿਪੋਰਟ ਹੋਏ ਨੇ ਪੰਜਾਬ ਦੇ ਵਿੱਚ ਜਿਹੜੇ ਨਹੀਂ ਹੋਏ ਉਹਦੀ ਗੱਲ ਹੀ ਨਹੀਂ ਕਰ ਰਹੇ ਅਸੀਂ ਪੂਰੇ ਵਿੱਚ 77626 ਦੇ ਕਰੀਬ ਸਿਰਫ ਕ੍ਰਾਈਮ ਦੇ ਕੇਸ ਰਿਪੋਰਟ ਹੋਏ ਨੇ ਇਮੀਡੀਏਟਲੀ ਗਵਰਨਮੈਂਟ ਚੇਂਜ ਹੋ ਗਈ ਯਾਰਾ ਮਤਲਬ ਕਿ ਜਿਹੜੇ ਗੈਂਗਸਟਰਸ ਨੇ ਜਿਹੜੇ ਕ੍ਰਿਮੀਨਲਸ ਨੇ ਜਿਹੜੇ ਸਾਡੇ ਟਾਈਮ ਤੇ ਘਰ ਰਾਮਨਾਲ ਠਲਪਾ ਕੇ ਬੈਠੇ ਦੇ ਹੀ ਉਹਨਾਂ ਦੇ ਹੋਟਲੇ ਵਧੇ ਉਹਨਾਂ ਦਾ ਪੰਜਾਬ ਸਰਕਾਰ ਤੋਂ ਡਰ ਖਤਮ ਹੋ ਗਿਆ ਸਿਰਫ 2022 ਵਿੱਚ ਹੀ 670 ਮਰਡਰ ਕੇਸ ਨੇ پورے ਪੰਜਾਬ ਦੇ ਛੋਟਾ ਜਿਹਾ ਸੂਬਾ ਹੈ ਜਿਹੜੇ ਵਿਜੀਲੈਂਟ ਕ੍ਰਾਈਮ ਨੇ 6230 ਦੇ ਕਰੀਬ ਵਿਜੀਲੈਂਟ ਕ੍ਰਾਈਮ ਨੇ ਔਰ ਉਹ ਜਿਹੜਾ ਕ੍ਰਾਈਮ ਇੱਕ ਹੋਇਆ ਦਾ 73626 ਤੁਹਾਨੂੰ ਪਤਾ ਹੋਏਗਾ ਕਿ ਪਿੱਛੇ ਸਾਡਾ ਇੱਕ ਬੱਚਾ ਕਿਡਨੈਪ ਹੋਇਆ ਦਾ ਉਹ ਬੱਚਾ ਕਿਡਨੈਪ ਹੋ ਕੇ ਸਾਰਿਆਂ ਦੀ ਮਿਹਨਤ ਕਰਕੇ ਪਰਮਾਤਮਾ ਦੀ ਰਿਆ ਕਰਕੇ ਪਰ ਮਾਪਿਓ ਦੀ ਕਿਸਮਤ ਚੰਗੀ ਸੀ ਬੱਚਾ ਸਾਡਾ ਬਚ ਗਿਆ ਅਸੀ ਜੀ ਇੱਕ ਸੈਕਿੰਡ ਬੱਚਾ ਸਾਡਾ ਬਚ ਗਿਆ ਮੈਂ ਤੁਹਾਨੂੰ ਹੈਰਾਨ ਹੋਵੋਗੇ ਇੱਕ 20 ਸੈਪਟੈਂਬਰ 2022 ਦਾ ਕੇਸ ਮੇਰੇ ਕੋਲ ਨੈਕਸਟ ਡੇ ਲੀਡਿ ਆ ਗਈ 20 ਸੈਪਟੈਂਬਰ 2022 ਦਾ ਕੇਸ ਹੈ ਜੀ 16 ਸਾਲ ਦਾ ਬੱਚਾ ਅੱਖਾਂ ਤੋਂ ਹੈਂਡੀਕੈਪ ਹੈ ਐਫ ਆਈ ਆਰ ਰਜਿਸਟਰਡ ਹੈ ਯਾ ਤੇ 20 ਸੈਪਟੈਂਬਰ ਮੈਨੂੰ ਯਾਦ ਹੈ 20 ਸੈਪਟੈਂਬਰ 2022 2 ਸਾਲ ਪਹਿਲੇ ਦੀ ਗੱਲ ਕਰ ਰਿਹਾ ਮੈਂ ਔਰ ਹੈਂਡੀਕੈਪ ਬੱਚਾ ਅਜੇ ਐਫ ਆਈ ਆਰ ਰਜਿਸਟਰਡ ਹੈ ਐਫ ਆਈ ਆਰ ਰਜਿਸਟਰਡ ਨਾ ਹੇਤੇ ਗੱਲ ਅਲੱਗ ਹੈ ਐਫ ਆਈ ਆਰ ਰਜਿਸਟਰਡ ਐਡਮਿਸ਼ਨ ਨੰਬਰ 2 ਵਿੱਚ ਉਸ ਤੋਂ ਬਾਅਦ ਉਹ ਮਾਂ ਵਿਡੋ ਹੈ ਗਰੀਬ ਲੇਡੀ ਹੈ ਗਲੀ ਗਲੀ ਕੋ ਮਰੀ ਹੈ 2 ਸਾਲ ਚ ਉਸ ਨੂੰ ਕੋਈ ਇਨਸਾਫ ਨਹੀਂ ਉਹ ਤੇ ਮੇਰੇ ਕੋਲ ਰਿਸਰਚ ਕਰਕੇ ਆ ਗਏ ਕਿਉਂਕਿ ਉਹਨਾਂ ਨੂੰ ਲੱਗਿਆ ਕਿ ਐ ਇਨਵੋਲ ਹੋ ਕੇ ਬਦਲਦਾ ਭੰਡਾਰੀ ਦਾ ਬੇਟਾ ਸਾਡਾ ਰਿਕਵਰ ਹੋਇਆ ਤਾਂ ਸਾਡਾ ਬੱਚਾ ਵੀ ਰਿਟ੍ਰੀਵ ਹੋ ਜਾਏਗਾ ਮੈਂ ਐਸ ਐਸ ਪੀ ਸਾਹਿਬ ਨੂੰ ਕੇਸ ਦੱਸਤਾ ਉਹਨਾਂ ਨੇ ਸ਼ਾਇਦ ਕਿਸੇ ਦੀ ਡਿਊਟੀ ਲਈ ਹੈ ਅਸੀਂ ਹੁਣ ਟਰੇਸ ਕਰ ਰਹੇ ਹਾਂ ਮਗਰ ਇੱਕ ਕੇਸ ਦੱਸ ਰਿਹਾ ਮੈਂ ਤੁਹਾਨੂੰ ਇਹੋ ਜਿਹਾ 77626 ਕੇਸ ਪੰਜਾਬ ਦੇ 670 ਮਰਡਰ ਵਿਧ ਵਾਇਲੈਂਟ ਕੇਸੇ 6 ਇੱਕ ਸਾਲ ਦੀ ਗੱਲ ਕਰ ਰਿਹਾ ਮੈਂ ਔਰ ਤੁਸੀਂ ਜਾਓ ਦੁਕਾਨਾਂ ਬੰਦ ਹੋ ਰਹੀਆਂ ਫਿਰੋਤੀਆਂ ਆ ਰਹੀਆਂ ਬਿਜ਼ਨਸਮੈਨ ਬੋਲ ਨਹੀਂ ਰਿਹਾ ਤੁਸੀਂ ਅੰਮ੍ਰਿਤਸਰ ਮਾਲ ਚ ਜਾਓ 60% ਦੁਕਾਨਾਂ ਬੰਦ ਹੋ ਗਈਆਂ ਕਤਲ ਮੰਗੇ ਨੇ ਜੀ ਔਰ ਮੈਨੂੰ ਲੱਗਦਾ ਕਿ ਸਰਕਾਰ ਦਾ ਧਿਆਨ ਨਹੀਂ ਸਰਕਾਰ ਨੂੰ ਐਕਸਪੀਰੀਅੰਸ ਨਹੀਂ ਸਰਕਾਰ ਨੂੰ ਸਮਝ ਹੀ ਨਹੀਂ ਆ ਰਹੀ ਹੈ ਚੱਲਣਾ ਕੀ ਹੈ ਲੋਕਾਂ ਦਾ ਜਿਹੜਾ ਐਕਸਪੈਰੀਮੈਂਟ ਹੈ ਇਹ ਪੂਰੀ ਤਰ੍ਹਾਂ ਫੇਲ ਹੋਇਆ ਹੈ ਔਰ ਸਾਡੀ ਪੰਜਾਬ ਦੀ ਏਡੀ ਬਦਕਿਸਮਤੀ ਹੈ ਕਿ ਪੰਜਾਬ ਸਾਡਾ ਜਿਹੜਾ ਅਸੀਂ ਟਰੈਕ ਤੇ ਲੈ ਕੇ ਅੱਗੇ ਜਾ ਰਹੇ ਤੁਸੀਂ ਮੇਰੇ ਪਠਾਨਕੋਟ ਦਾ ਦੇਖ ਲਓ ਕਿੰਨੀ ਡੈਲਪੈਂਟ ਹੋਈ ਸੀ ਮੈਂ ਐਜ਼ ਅ ਕਾਂਗਰਸ ਗਵਰਨਮੈਂਟ ਹੀ ਕੀਤੀ ਸੀ ਨਾ ਅਮਿਤ ਵਿਚ ਦੇ ਨਾਮ ਦੀ ਕਾਂਗਰਸ ਸਰਕਾਰ ਨਾ ਹੁੰਦੀ ਤਾਂ ਅਮਿਤ ਵਿਚ ਕਿੱਥੋਂ ਕਰਦਾ 3 ਸੀ ਨਾ ਕਾਂਗਰਸ ਦੀ ਪੂਨ ਪੰਜਾਬ ਇਹਨਾਂ ਦੇ 2.5 ਪੌਣੇ 3 ਪੌਣੇ 3 ਸਾਲ ਹੋ ਗਏ ਨੇ ਉਸ ਕਾਲੇ ਕਾਲ ਤੋਂ ਤੁਸੀਂ ਦੇਖੋ ਪੰਜਾਬ ਮੈਂ ਤੁਹਾਨੂੰ ਦੱਸਣਿਆ 20 ਸਾਲ ਪਿੱਛੇ ਚਲਾ ਗਏ ਯੂਪੀ ਚ ਹੁੰਦੇ ਸੀ ਕਿ ਕਿਸੇ ਨੇ ਰਜਿਸਟਰੀ ਕਰਾਈ ਤੇ ਗੈਂਗਸਟਰ ਦਾ ਫੋਨ ਆਇਆ ਕਿਸੇ ਨੇ 1 ਕਰੋੜ ਦੀ ਰਜਿਸਟਰੀ ਕਰਾਈ ਤੇ ਗੈਂਗਸਟਰ ਦਾ ਫੋਨ ਆਇਆ ਪੈਸੇ ਦੇ ਦੇ ਇਹ ਪੰਜਾਬ ਚ ਸ਼ੁਰੂ ਹੋ ਗਿਆ ਪਹਿਲੇ ਕੀ ਹੁੰਦਾ ਸੀ ਯੂਪੀ ਦੇ ਲੋਕ ਪੰਜਾਬ ਜਾ ਕੇ ਇਨਵੈਸਟ ਕਰਦੇ ਸੀ ਇਹ ਜਦੋਂ ਦੀ ਸਰਕਾਰ ਆਈ ਹੈ ਐ ਇਹ ਤੋਂ ਨੇ ਲੋਕ ਇੱਥੇ ਜਾਣਾ ਸ਼ੁਰੂ ਕੀਤਾ ਐਨਾ ਬੁਰਾ ਲੋ ਪ੍ਰੋਟੈਕਟ ਨਹੀਂ ਮੰਗ ਕੀਤੀ ਮੰਗ ਜੀ ਲਾਣ ਰੋਡ ਠੀਕ ਕਰੋ ਅਸੀਂ ਤੇ ਬੱਚੇ ਜਿਨ੍ਹਾਂ ਕੋਲ ਪੈਸਾ ਪਰਿਵਾਰਾਂ ਕੋ ਬੱਚੇ ਬਾਹਰ ਭੇਜੀ ਜਾ ਰਹੇ ਨੇ ਉਹ ਜਿਹੜੇ ਬੱਚੇ ਬਾਹਰ ਜਾ ਰਹੇ ਨੇ ਉਹ ਨਰਕ 'ਚ ਰਹ ਰਹੇ ਨੇ ਤੁਸੀਂ ਕੈਨੇਡਾ ਮੈਂ 20 ਦਿਨ ਲੱਗਿਆ ਤੂੰ ਭੁੱਖ ਤੇ ਆ ਕੈਨੇਡਾ ਤੁਹਾਨੂੰ ਪਤਾ ਚੱਲੇਗਾ ਬੱਚੇ ਕਿੱਸਾ ਰਹ ਰਹੇ ਨੇ ਕੋ ਮੈਮੋਰੰਡਮ ਵੀ ਦਿੱਤਾ ਜਾ ਰਿਹਾ ਦਾ ਡਿਵੈਲਪਰ ਮੈਮੋਰੰਡਮ ਵੀ ਹੈ ਜੀ ਸਾਡੀ ਸਪੀਚਿਸ ਹੈ ਮੈਮੋਰੰਡਮ ਤੇ ਅੱਜ ਪ੍ਰੈਸ ਨੋਟ ਵੀ ਆ ਜਾਏਗਾ ਇਸ ਚੀਜ਼ਾਂ ਦਾ ਮੈਂ ਕਾਫੀ ਚੀਜ਼ਾਂ ਬੋਲ ਵੀ ਦਿੱਤੀਆਂ ਮੈਮੋਰੰਡਮ ਇੱਕੋ ਹੀ ਹੈ ਜੀ ਸਾਡੇ ਪੰਜਾਬ ਨੂੰ ਬਚਾ ਲੇ ਸਰਕਾਰ ਫੋਕਸ ਕਰੇ ਕਰਪਸ਼ਨ ਖਤਮ ਕਰੇ ਔਰ ਇਹ ਜਿਹੜਾ ਲਾਅ ਐਂਡ ਆਰਡਰ ਦਾ ਸਿਚੁਏਸ਼ਨ ਹੈ ਸਭ ਤੋਂ ਪਹਿਲੇ ਇਸ ਚੀਜ਼ ਨੂੰ ਠੀਕ ਕਰੇ ਦਰੁਸਤ ਕਰੇ ਤਾਂ ਕਿ ਅਸੀਂ ਪਿਆਰ ਨਾਲ ਆਰਾਮ ਨਾਲ ਇੱਥੇ ਰਹਿ ਸਕੀਏ ਇੱਕ ਕਿਡਨੈਪਿੰਗ ਹੋਈ ਬਿਸ਼ੱਕ ਬੱਚਾ ਰਿਕਵਰ ਹੋ ਗਿਆ ਮਗਰ ਤੁਸੀਂ ਚੈੱਕ ਕਰ ਲਓ ਸਰਵੇ ਕਰ ਲਓ ਇੱਕ ਜਾ ਕੇ ਪਠਾਨਕੋਟ ਦਾ ਹਰ ਪਰਿਵਾਰ ਆਪਣੇ ਬੱਚੇ ਨੂੰ ਸਕੂਲ ਨੂੰ ਛੱਡਣ ਜਾ ਰਿਹਾ ਤੇ ਸਕੂਲ ਲੈ ਕੇ ਆ ਰਿਹਾ ਇਹ ਹਾਲਤ ਹੋ ਗਈ ਹੈ ਜੀ ਠੀਕ ਹੈ ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੰਗੀ ਰਿਪੋਰਟ